ਜਿਹੜੀ ਸਰਕਾਰ ਵੱਡੇ ਵੱਡੇ ਦਾਅਵੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਰਦੀ ਸੀ ਕਿ ਫਲਾਣੀ ਸਰਕਾਰ ਦੇ ਮੰਤਰੀ ਸੰਤਰੀ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਜਾਂਦੇ ਆ ਵੱਡੇ ਕਾਫਲਿਆਂ 'ਚ ਵੱਡੀ ਸੁਰੱਖਿਆ ਲੈ ਕੇ ਜਾਂਦੇ ਆ ਅੱਜ ਉਹੀ ਸਰਕਾਰ ਦੇ ਵਿੱਚ ਖੁਦ ਦੀ ਆਪਣੀ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਆ ਤਾਂ ਹੁਣ ਮੁੱਖ ਮੰਤਰੀ ਦੇ ਕਾਫਲੇ ਦੇ ਵਿੱਚ ਥਾਰ ਗੱਡੀਆਂ ਚੱਲਣਗੀਆਂ 12 ਗੱਡੀਆਂ ਜਿਹੜੀਆਂ ਨੇ ਥਾਰ ਅਲਾਟ ਕਰ ਦਿੱਤੀਆਂ ਗਈਆਂ ਨੇ ਤੇ ਇਸ ਤੋਂ ਇਲਾਵਾ ਜਿਹੜੇ ਕੈਬਨਿਟ ਮੰਤਰੀ ਹੈਗੇ ਆ ਉਹਨਾਂ ਨੇ ਵੀ ਥਾਰ ਗੱਡੀਆਂ ਮਿਲ ਜਾਣੀਆਂ ਨੇ ਤੇ ਨਾਲ ਹੀ ਸੁਰੱਖਿਆ ਦੇ ਲਈ ਜ਼ਿਲ੍ਹਾ ਪੱਧਰ ਤੇ ਵੀ ਥਾਰ ਗੱਡੀਆਂ ਮੁਹੱਈਆ ਕਰਾ ਦਿੱਤੀਆਂ ਜਾਣੀਆਂ ਨੇ ਪਾਇਲਟ ਸਕਾਉਟ ਕਰਨ ਦੇ ਲਈ ਇਸ ਵਿਸ਼ੇ ਤੇ ਗੱਲਬਾਤ ਕਰਨਿਆ ਭਾਜਪਾ ਦੇ ਆਰਟੀ ਵਿੰਗ ਦੇ ਜ਼ਿਲ੍ਹਾ ਅਗੂ ਸਾਡੇ ਨਾਲ ਹੈ ਗਿਆ ਸਿਮਰਜੀਤ ਸੰਧੂ ਹੋਰੀ ਸੰਧੂ ਸਾਹਿਬ ਕੀ ਲੱਗਦਾ ਹੈਗਾ ਬਦਲਾਵ ਹੋ ਗਿਆ ਪਹਿਲਾਂ ਤਾਂ ਸਾਰੇ ਗਰੂਰ ਸਾਹਿਬ ਲਾਈਵ ਦੇਖਣ ਵਾਲਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਦਲਾਵ ਬਹੁਤ ਵੱਡਾ ਹੋ ਰਿਹਾ ਹੈ ਇਹ ਤਾਂ ਸਭ ਕੱਲੀਆਂ ਥਾਰ ਨਹੀਂ ਆ ਰਹੀਆਂ 22 ਲੈਂਡ ਕਰੂਜ਼ਰ ਨਵੀਆਂ ਆ ਰਹੀਆਂ ਅੱਛਾ 22 ਲੈਂਡ ਕਰੂਜ਼ਰ ਜਿਹੜੀਆਂ ਮੁੱਖ ਮੰਤਰੀ ਦੇ ਬੇੜੇ ਦੇ ਵਿੱਚ ਨਵੀਆਂ ਆ ਰਹੀਆਂ ਤੇ ਨਾਲ ਉਹਨਾਂ ਨੇ ਥਾਰ ਜਿਹੜੀਆਂ ਹੈਗੀਆਂ ਉਹ ਪਰਚੇਜ ਕਰ ਰਹੇ ਨੇ ਮਤਲਬ ਜਿਹੜੀਆਂ ਜਿਪਸੀ ਚ ਪਹਿਲਾਂ ਚੱਲਦੀਆਂ ਸੀ ਸਿਕਿਉਰਟੀ ਚ ਹੁਣ ਜਿਪਸੀ ਚ ਹਟਾ ਕੇ ਤੇ ਥਾਰ ਰੌਕਸ ਜਿਹੜੀਆਂ ਨਵੀਆਂ ਗੱਡੀਆਂ ਆਈਆਂ ਉਹ ਲਿਆ ਰਹੇ ਨੇ ਤੇ ਮੁੱਖ ਮੰਤਰੀ ਦੇ ਬੇੜੇ ਦੇ ਵਿੱਚ ਮੇਰਾ ਖਿਆਲ ਆ ਜਿਹੜੀਆਂ 12 ਗੱਡੀਆਂ 12 ਦੇ ਕਰੀਬ ਥਾਰ ਰੌਕਸ ਆ ਗਈਆਂ ਨੇ ਤੇ ਦੂਜੇ ਜਿਹੜੇ ਕੈਬਨਿਟ ਮਨਿਸਟਰ ਨੇ ਉਹਨਾਂ ਦੀ ਸਿਕਿਉਰਟੀ ਵਜੋਂ ਵੀ ਜਿਪਸੀ ਹਟਾ ਕੇ ਜਿਹੜੀਆਂ ਥਾਰ ਰੌਕਸ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਜਦੋਂ ਇਹ ਗੱਲਬਾਤ ਚੱਲ ਰਹੀ ਸੀ ਕਹਿੰਦੇ ਕੁਝ ਮੁਲਾਜ਼ਮਾਂ ਨੇ ਇਸ ਦਾ ਇਤਰਾਜ਼ ਵੀ ਕੀਤਾ ਸੀ ਵੀ ਉਨੀ ਜੜੀ ਹੈਗੀ ਅਸੀਂ ਸੁਰੱਖਿਆ ਵਧੀਆ ਨਹੀਂ ਕਰ ਸਕਾਂਗੇ ਥਾਰ ਗੱਡੀ ਚ ਜਿਪਸੀ ਦੇ ਮੁਕਾਬਲੇ ਦੇ ਵਿੱਚ ਪਰ ਫਿਰ ਵੀ ਥਾਰ ਸ਼ਾਮਲ ਕਰ ਲਈ ਗਈ ਹੈ ਥਾਰ ਦਾ ਟ੍ਰੈਂਡ ਜਿਵੇਂ ਅੱਜ ਕੱਲ ਮੁੰਡੇ ਖੁੰਡਿਆਂ ਦੇ ਵਿੱਚ ਹੈਗਾ ਮੈਨੂੰ ਲੱਗਦਾ ਮੁੱਖ ਮੰਤਰੀ ਤੇ ਕੈਬਨਟ ਮੰਤਰੀਆਂ ਚ ਵੀ ਉਹ ਲੱਗ ਰਿਹਾ ਲगाव ਥਾਰ ਦੇ ਪ੍ਰਤੀ ਐਕਚੁਅਲੀ ਇਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਹੈ ਕਿ ਹੁਣ ਨਵੀਂ ਸਰਕਾਰ ਆ ਨਵੇਂ ठाਠ ਬਾਠ ਆ ਨਵੀਂ ਮਤਲਬ ਇਹ ਤਾਂ ਕਹਿ ਰਹੇ ਸੀ ਕਿ ਆਮ ਲੋਕਾਂ ਦੀ ਸਰਕਾਰ ਆ ਪਰ ਇਹ ਕਿਤੇ ਨਾ ਕਿਤੇ ਬੜੀ ਵੱਡੀ ਰਜਵਾੜਾ ਸ਼ਾਹੀ ਨੂੰ ਵੀ ਪਿੱਛੇ ਛੱਡ ਗਏ ਨੇ ਕਿਉਂਕਿ ਇਹਨਾਂ ਨੂੰ ਜਿਪਸੀ ਹੁਣ ਭੈੜੀ ਲੱਗਣ ਲੱਗੀ ਆ ਇਹਨਾਂ ਨੂੰ ਲੱਗਦਾ ਕਿ ਜਿਪਸੀ ਆ ਜਿਹੜੀ ਉਹ ਘੱਟ ਸਪੀਡ ਨਾਲ ਚੱਲਦੀ ਆ ਥਾਰ ਆ ਜਿਹੜੀ ਉਹ ਜ਼ਿਆਦਾ ਸਪੀਡ ਨਾਲ ਚੱਲਦੀ ਆ ਪਰ ਕਿਤੇ ਨਾ ਕਿਤੇ ਅੰਦਰ ਖਾਤੇ ਮਤਲਬ ਸੁਣਨ ਚ ਆਇਆ ਹੈ ਕਿਉਂਕਿ ਮੈਂ ਵੀ ਅਸੀਂ ਵੀ ਆਈਟੀ ਦੇਖਦੇ ਆ ਪਾਰਟੀ ਦੀ ਮਤਲਬ ਕਿਤੇ ਨਾ ਕਿਤੇ ਸੁਣਨ ਚ ਆਇਆ ਕਿ ਅਫਸਰਾਂ ਨੇ ਇਸ ਚੀਜ਼ ਤੇ ਵੱਡਾ ਇਤਰਾਜ਼ ਜਿਹੜਾ ਉਹ ਜਤਾਇਆ ਸੀ ਪੁਲਿਸ ਅਫਸਰਾਂ ਨੇ ਪਰ ਕਿਤੇ ਨਾ ਕਿਤੇ ਉਹ ਸਾਰੀਆਂ ਚੀਜ਼ਾਂ ਇਗਨੋਰ ਕਰਕੇ ਜਿਹੜੀ ਸਰਕਾਰ ਆ ਉਹ ਥਾਰ ਲਿਆ ਰਹੀ ਹੈ ਥਾਰ ਗੱਡੀਆਂ ਆ ਗਈਆਂ ਤੇ ਨੌਜਵਾਨ ਬੰਦੇ ਦਿਖਾਈ ਦੇਣਗੇ ਕੈਪਟਨ ਮੰਤਰੀ ਹਨਾ ਕਹਿੰਦੇ ਕਾਲੀ ਥਾਰ ਚਿੱਟੀ ਥਾਰੋਂ ਤਾਂ ਰੌਕਸ ਵੀ ਆ ਗਈ ਤੇ ਜਿਹੜਾ ਨੌਜਵਾਨਾਂ ਚ क्रेਜ ਹੈਗਾ ਸੀ ਉਹਨੇ ਦਰ ਮੰਤਰੀ ਅਸਤਿਆਂ ਚ ਆ ਗਿਆ ਇਸ ਤੋਂ ਇਲਾਵਾ ਸਰਕਾਰ ਦੇ ਜਿਹੜੇ ਕੰਮ ਹੈਗੇ ਆ ਕਹਿੰਦੇ ਕਰੋੜਾਂ ਦਾ ਕਰਜ਼ਾ ਚੜਦਾ ਜਾ ਰਿਹਾ ਪੰਜਾਬ ਦੇ ਸਿਰ ਫਿਰ ਕਰਜ਼ਾ ਫਿਰ ਕਰਜ਼ਾ ਤੇ ਇਹ ਕਰਜ਼ਾ ਲੈ ਕੇ ਥਾਰਾਂ ਲੈਣੀਆਂ ਤਾਂ ਉਹੀ ਗੱਲ ਆ ਗਈ ਜੱਟ ਜਿਵੇਂ ਦਰ ਜਿਵੇਂ ਆਪਾਂ ਕਹਿੰਦੇ ਲਿਮਟ ਕਰਾ ਲਓ ਤੇ ਥਾਰ ਕਢਾ ਲਓ ਬਸ ਸੇਮ ਹੀ ਹੋ ਰਿਹਾ ਜਿਵੇਂ ਇਹ ਕਹਿ ਰਹੇ ਸੀ ਕਿ ਇੰਨਾ ਅਸੀਂ ਰੇਤੇ ਚੋਂ ਕੱਢਾਂਗੇ ਇੰਨਾ ਅਸੀਂ ਲਿਕੋਰ ਚੋਂ ਕੱਢਾਂਗੇ ਇੰਨਾ ਹੋਰ ਚੋਂ ਕੱਢਾਂਗੇ ਉਹ ਤਾਂ ਕਿਤੇ ਕੁਝ ਨਹੀਂ ਹੋ ਰਿਹਾਗਾ ਹੁਣ ਤਾਂ ਅੱਜ ਤੱਕ ਕਦੇ ਵਰਲਡ ਬੈਂਕ ਤੋਂ ਪੰਜਾਬ ਨੇ ਜਿਹੜਾ ਹੈਗਾ ਕਰਜ਼ਾ ਨਹੀਂ ਚੁਕਾਇਆ ਪੰਜਾਬ ਸਰਕਾਰ ਨੇ ਵਰਲਡ ਬੈਂਕ ਤੋਂ ਵੀ ਪੈਸਾ ਮੰਗ ਲਿਆ ਪਹਿਲਾਂ ਤਾਂ ਸੈਂਟਰ ਗਵਰਨਮੈਂਟ ਤੋਂ ਇਹਨਾਂ ਨੂੰ ਲੋਨ ਆ ਰਿਹਾ ਸੀਗਾ ਸੈਂਟਰ ਗਵਰਨਮੈਂਟ ਦੀਆਂ ਲਿਮਿਟਸ ਸੀਗੀਆਂ ਅੱਜ ਤੱਕ ਕਿਸੇ ਪੰਜਾਬ ਦੇ ਚੀਫ ਮਿਨਿਸਟਰ ਨੇ ਵਰਲਡ ਬੈਂਕ ਤੋਂ ਲੋਨ ਨਹੀਂ ਲਿਆ ਵਰਲਡ ਬੈਂਕ ਤੋਂ ਵੀ ਪੰਜਾਬ ਸਰਕਾਰ ਆ ਜਿਹੜੀ ਉਹ ਲੋਨ ਲੈਣ ਜਾ ਰਹੀ ਹੈ ਸਿਪਰ ਕਿਵੇਂ ਦੇਖਦੇ ਹੋ ਗਿਆ ਹੁਣ ਇਲੈਕਸ਼ਨ ਹੋ ਰਿਹਾ ਮਿਊਸਪਲ ਚੋਣਾਂ ਹੋ ਰਹੀਆਂ ਇੱਕ ਵਾਰਡ ਦੀਆਂ ਗੁਰੂਰਸਾਈ ਵੀ ਹੋ ਰਹੀਆਂ 15 ਜੇ ਕੀ ਸਥਿਤੀ ਰਹੂਗੀ ਆਪ ਦੀ ਭਾਜਪਾ ਦੀ ਕਾਂਗਰਸ ਦੀ ਅਕਾਲੀ ਦਲ ਤਾਂ ਮਨ ਲੱਗਦਾ ਕਿਤੇ ਕਿਤੇ ਹਾਸ਼ੀਏ ਤੇ ਪਿਆ ਦਿਖਾਈ ਦਿੰਦਾ ਅਕਾਲੀ ਦਲ ਤਾਂ ਮਤਲਬ ਜਿਹੜਾ ਅਕਾਲੀ ਦਲ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ ਉਹਦੀ ਵਜ੍ਹਾ ਕਰਕੇ ਅਕਾਲੀ ਦਲ ਕੋ ਇਲੈਕਸ਼ਨ ਨਹੀਂ ਲੜ ਰਿਹਾ ਹਲੇ ਫਿਲਹਾਲ ਕਿਉਂਕਿ ਅਕਾਲੀ ਦਲ ਦਾ ਪ੍ਰਧਾਨ ਵੀ ਤਨਖਾਹਿਆ ਹੋ ਗਿਆ ਹੂੰ ਪਾਰਟੀ ਦੀ ਵੱਡੇ ਪੱਧਰ ਤੇ ਪਾਰਟੀ ਤਨਖਾਈ ਆਉਗੀ ਕੱਲ ਤੱਕ ਸਾਬ ਤੋਂ ਉਹ ਤਾਂ ਹਜੇ ਉਧਰ ਆਪਣਾ ਮੈਟਰ ਸੌਟ ਆਊਟ ਕਰਨ ਦੇ ਵਿੱਚ ਹੀ ਲੱਗੇ ਹੋਏ ਆ ਅਕਾਲੀ ਦਲ ਕੋਈ ਚੋਣ ਨਹੀਂ ਲੜ ਰਿਹਾ ਬੀਜੇਪੀ ਕਾਂਗਰਸ ਤੇ ਆਪਣਾ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ ਬੜੀ ਮਤਲਬ ਤਨਦੇਈ ਦੇ ਨਾਲ ਅਸੀਂ ਗੁਰੂਰਸਾਹੇ ਦਾ ਇਲੈਕਸ਼ਨ ਲੜ ਰਹੇ ਆ ਤੇ ਗੁਰੂਰਸਾਹੇ ਦੇ ਗੁਰੂਰਸਾਹੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਇਹ ਆ ਕਿ ਪਰਸੋਂ ਰਾਤ ਨੂੰ ਪੀਆਰਟੀਸੀ ਦੀ ਬਾਸੀ ਚੋਰੀ ਹੋ ਗਈ ਹਮ ਸਰਕਾਰੀ ਬਾਸੀ ਚੋਰੀ ਹੋ ਗਈ ਗੁਰੂਰਸਾਹੇ ਤੋਂ ਜਿਹੜੀ ਕੱਲ ਮੇਰੇ ਖਾਲਾ ਪੁਲਿਸ ਨੇ ਉਹ ਬਰਾਮਦ ਕੀਤੀ ਆ ਮਤਲਬ ਸਰਕਾਰ ਦੀ ਸਥਿਤੀ ਆ ਹੋਰ ਬਦਲਾਅ ਨੂੰ ਫੁੱਲ ਲੱਗੇ ਹੁੰਦੇ ਆ ਸਰਕਾਰੀ ਬੱਸਾਂ ਹੀ ਚੋਰੀ ਹੋਣ ਲੱਗੀਆਂ ਤੇ ਦੂਜੀ ਵੱਡੀ ਗੱਲ ਇਹ ਇੱਥੇ ਆ ਕਿ ਇੱਥੇ ਬਦਲਾਅ ਵਾਲਿਆਂ ਦੀ ਮੋਟਰਸਾਈਕਲ ਚੱਕੇ ਜਾ ਰਹੀ ਆ ਬਦਲਾਅ ਵਾਲੇ ਮੈਂ ਇੱਥੇ ਇੱਕ ਦਿਨ ਪਹਿਲਾਂ ਮੈਂ ਥਾਣੇ ਆਇਆ ਸੀਗਾ ਮੈਂ ਵੇਖਿਆ ਕਿ ਬਦਲਾਅ ਵਾਲੇ ਦਰਖਾਸਤਾਂ ਫੜ ਕੇ ਤੁਰੇ-ਫਿਰਦੇ ਸੀ ਮੈਂ ਕਿਹਾ ਕੀ ਚੱਕਰ ਹੋ ਗਿਆ ਕਿਨੇ ਸਾਡੇ ਮੋਟਰਸਾਈਕਲ ਚੱਕੇ ਗਏ ਬਸ ਸਰਕਾਰ ਵਾਲਿਆਂ ਦੇ ਆਪ ਦੀ ਮੋਟਰਸਾਈਕਲ ਚੁੱਕੇ ਜਾ ਰਹੇ ਆ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਬਾਕੀ ਪੂਰੀ ਤੰਦੇਈ ਦੇ ਨਾਲ ਪਾਰਟੀ ਹੈ ਜਿਹੜਾ ਇਲੈਕਸ਼ਨ ਲੜ ਰਹੀ ਹੈ ਗੁਰੂ ਅਰਸਜ ਦਾ ਇਲੈਕਸ਼ਨ ਹਰ ਹਾਲਤ 'ਚ ਅਸੀਂ 15 ਨੰਬਰ ਵਾਰਡ ਦਾ ਜਿਹੜਾ ਉਹ ਜਿੱਤ ਕੇ ਨਿਕਲਾਂਗੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਿਲਕੁਲ ਜੀ ਤੇ ਪੰਜਾਬ ਦੇ ਹਾਲਾਤਾਂ ਦੀ ਗੱਲ ਹੋਈ ਆ ਸੁਰੱਖਿਆ ਦੀ ਗੱਲ ਐ ਸੁਰੱਖਿਆ ਦੀ ਗੱਲ ਏ ਹੋਈ ਆ ਗੁਰੂ ਹਰਸਾਏ ਦੇ ਵਿੱਚ ਬੱਸ ਹੀ ਚੋਰੀ ਹੋ ਜਾਂਦੀ ਉਹ ਵੀ ਕਿੰਦੀ ਬੱਸ ਸਰਕਾਰ ਦੀ ਬੱਸ ਤੇ ਸਰਕਾਰ ਕਿਹੜੇ ਕੰਮ ਲੱਗੀ ਆ ਸਰਕਾਰ ਲੱਗੀ ਆ ਥਾਰ ਤੇ ਝੂਟੇ ਲੈਣਾ ਤੇ ਝੂਟੇ ਲੈਣੇ ਥਾਰ ਦਾ ਜਨੂਨ ਜਿਹੜਾ ਹੈਗਾ ਨੌਜਵਾਨ ਪੀੜ੍ਹੀ 'ਚ ਬਹੁਤ ਜ਼ਿਆਦਾ ਹੈਗਾ ਜੱਟ ਜ਼ਿਮੀਂਦਾਰ ਸਾਡੇ ਵਰਗੇ ਵੀ ਆ ਦੇ ਚੱਲ ਵੀ ਲਿਮਟ ਕਰਾਈਏ ਤੇ ਥਾਰ ਚੱਕੀ ਤੇ ਸਰਕਾਰ ਵੀ ਕਰਜ਼ਾ ਚੱਕ ਚੱਕ ਕੇ ਥਾਰਾਂ ਖਰੀਦ ਰਹੀ ਐ ਇਹ ਵੱਡਾ ਸਵਾਲ ਨਿਸ਼ਾਨੀਆਂ ਸਵਾਲ ਜਿਹੜਾ ਸਰਕਾਰ ਤੇ ਖੜਾ ਜ਼ਰੂਰ ਹੁੰਦਾ ਪਰ ਪੰਜਾਬ ਸਰਕਾਰ ਹੁਣ ਥਾਰ ਜਿਹੜੀ ਸਿਕਿਉਰਟੀ ਹੈਗੀ ਆ ਪੰਜਾਬ ਸਰਕਾਰ ਨੂੰ ਮਿਲੂਗੀ ਕੈਬਨਿਟ ਮੰਤਰੀਆਂ ਦੇ ਅੱਗੇ ਥਾਰ ਚੱਲਿਆ ਕਰੂਗੀ ਥਾਰ ਦਾ ਜਿਹੜਾ ਟਸ਼ਨ ਹੈ ਸਿਰ ਚੜ ਬੋਲ ਰਿਹਾ ਪੰਜਾਬ ਸਰਕਾਰ ਤੇ ਸਿਰ ਤੇ ਤੁਸੀਂ ਕਿਵੇਂ ਦੇਖਦੇ ਹੋਗੇ ਹੁਣ ਨਵੀਂ ਸਰਕਾਰ ਜਿਹੜੀ ਹੈ ਬਦਲਾਵ ਦੀ ਸਰਕਾਰ ਥਾਰ ਤੇ ਲਵੇਗੀ ਝੂਟੇ ਤੇ ਆਪਣੀ رائے ਜ਼ਰੂਰ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ